शहीदों की कत्लगाह से क्या बेहतर है काबा, शहीदों की खाक पे तो खुदा भी कुर्बान होता है। ਨਨਕਾਣਾ ਸਾਹਿਬ ਦਾ ਸਾਕਾ ਸਿੱਖ ਪੰਥ ਦੇ ਵਿੱਚ ਇੱਕ ਬਹੁਤ ਉੱਚਾ ਮੁਕਾਮ ਰੱਖਦਾ ਹੈ, ਕਿਉਂਕਿ ਇਸ ਸਾਕੇ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ, ਸਿੱਖ ਪਰੰਪਰਾਵਾਂ ਦੇ ਵਿੱਚ ਇੱਕ ਨਵਾਂ ਮੋੜ, ਇੱਕ ਨਵੀਂ ਸਫੁਰਤੀ ਆਉਂਦੀ ਹੈ। ਹੁੰਦਾ ਇਸ ਤਰ੍ਹਾਂ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਗੁਰਧਾਮਾਂ ਦੀ ਚੜ੍ਹਦੀ ਕਲਾ ਦੇ ਲਈ ਗੁਰਧਾਮਾਂ ਦੇ ਨਾਮ ਬਹੁਤ ਸਾਰੀਆਂ ਜ਼ਮੀਨਾਂ ਜਾਇਦਾਦਾਂ ਲਵਾਉਂਦੇ ਆ, ਉਸ ਤੋਂ ਬਾਅਦ ਜਾਇਦਾਦਾਂ ਦੇ ਕਰਕੇ ਕੁਝ ਮਹੰਤ ਅਯਾਸ਼ ਕਿਸਮ ਦੇ ਹੋ ਜਾਂਦੇ। ਇਹਦੇ ਵਿੱਚ ਇੱਕ ਖਾਸ ਵੱਡਾ ਕਾਰਨ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਸੰਨ ਅਠਾਰਾਂ ਸੌ ਉਨਤਾਲੀ 'ਚ ਚੜ੍ਹਾਈ ਕਰਦੇ ਆ। ਦਸ ਸਾਲ ਲੱਗ ਜਾਂਦੇ ਆ ਅੰਗਰੇਜ਼ਾਂ ਨੂੰ ਅਠਾਰਾਂ ਸੌ ਉਣੰਜਾ ਤੱਕ ਪੰਜਾਬ ਦੇ ਉੱਪਰ ਕਾਬਜ਼ ਹੁੰਦੇ ਆ। ਪੰਜਾਬ ਤੇ ਕਬਜ਼ਾ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਪਹਿਲੀ ਮੀਟਿੰਗ ਲੰਡਨ ਦੀ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਹੁੰਦੀ ਆ, ਇਹਨਾਂ ਨੂੰ ਰਾਣੀ ਵੱਲੋਂ ਪੁੱਛਿਆ ਜਾਂਦਾ ਵੀ ਹੁਣ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਕੋਈ ਖਤਰਾ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਜੀ ਹਜੇ ਖਤਰਾ ਹੈ। ਉਹਨਾਂ ਨੇ ਪੁੱਛਿਆ ਵੀ ਕੀ ਖਤਰਾ ਹੈ? ਉਹ ਕਹਿੰਦੇ ਜੀ ਜਿਹੜੇ ਪੰਜਾਬ ਦੇ ਵਿੱਚ ਸਿੱਖ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਹਜੇ ਖਤਰਾ ਹੈ। ਪੁੱਛਿਆ ਵੀ ਖਤਰਾ ਕਿਉਂ ਹੈ? ਉਹ ਕਹਿੰਦੇ ਜੀ ਇਹ ਆਪਣੀ ਨਾ ਇੱਕ ਪਰੰਪਰਾ ਜਿਹੜੀ ਗੁਰੂ ਘਰ ਦੀ ਹੈ ਉਹਦੇ ਨਾਲ ਬੜਾ ਡੂੰਘਾ ਜੁੜੇ ਹੋਏ ਆ। ਫਿਰ ਉਹਨਾਂ ਨੇ ਉਹ ਗੁਰੂ ਘਰ ਦੇ ਨਾਲ ਜਿਹੜੇ ਸਿੱਖ ਜੁੜੇ ਹੋਏ ਸੀ ਉਹ ਆਸਥਾ ਨੂੰ ਭੰਗ ਕਰਨ ਦੇ ਲਈ, ਆਸਥਾ ਨੂੰ ਖਤਮ ਕਰਨ ਦੇ ਲਈ ਗੁਰਦੁਆਰਿਆਂ ਦੇ ਵਿੱਚ ਮਹੰਤਾਂ ਦਾ ਕਬਜ਼ਾ ਕਰਵਾਇਆ। ਸਾਡੀਆਂ ਰਵਾਇਤਾਂ ਨੂੰ, ਜਿਹੜਾ ਗੁਰੂ ਨਾਨਕ ਦਾ ਨਿਰਮਲ ਪੰਥ ਸੀ ਉਹਨੂੰ ਗੰਧਲਾ ਕਰਨ ਵਾਸਤੇ ਬਹੁਤ ਸਾਰੀਆਂ ਕੁਰੀਤੀਆਂ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਔਰ ਮਹੰਤਾਂ ਨੇ ਅਯਾਸ਼ ਪ੍ਰਸਤੀ ਕਰਨੀ ਸ਼ੁਰੂ ਕਰ ਦਿੱਤੀ। ਬਹੁਤਾ ਲੰਬਾ ਨਾ ਹੋਵੇ, ਮੈਂ ਗੱਲ ਤਫਸੀਲ ਦੇ ਵਿੱਚ ਨਾ ਕਰਦਾ ਹੋਇਆ ਸੰਖੇਪ ਦੇ ਵਿੱਚ ਗੱਲ ਕਰਾਂ। ਔਰ ਇਸ ਤੋਂ ਬਾਅਦ ਮਹੰਤਾਂ ਜਦੋਂ ਅਯਾਸ਼ ਪ੍ਰਸਤੀ ਕਰਨੀ ਸ਼ੁਰੂ ਕਰਤੀ, ਤਿੰਨ ਚਾਰ ਘਟਨਾਵਾਂ ਨਨਕਾਣਾ ਸਾਹਿਬ ਵਾਪਰਦੀਆਂ। ਛੇ ਸੱਤ ਬੀਬੀਆਂ ਦੇ ਨਾਲ ਬੇਹੁਰਮਤੀ ਹੁੰਦੀ ਹੈ, ਇੱਕ ਸਿੰਧੀ ਜੱਜ ਦੀ ਤੇਰਾਂ ਸਾਲਾ ਬੇਟੀ ਦੇ ਨਾਲ ਧੱਕਾ ਹੁੰਦਾ। ਉਹ ਇਸ ਤਰ੍ਹਾਂ ਕਿ ਜਦੋਂ ਸਿੰਧੀ ਜੱਜ ਸ਼ੁਕਰਾਨਾ ਕਰਨ ਵਾਸਤੇ ਉੱਥੇ ਆਉਂਦਾ ਹੈ ਤੇ ਬੱਚੀ ਰਾਤ ਦੇ ਸਮੇਂ ਜਾਂਦੀ ਹੈ ਕਿ ਦੀਵਾ ਚਾਹੀਦਾ ਕਮਰੇ ਦੇ ਵਿੱਚ, ਉਹ ਲੈਣ ਵਾਸਤੇ ਜਾਂਦੀ ਹੈ, ਮਹੰਤ ਦੇ ਗੁੰਡੇ ਉਹਦੇ ਨਾਲ ਦੁਸ਼ਕਰਮ ਕਰਦੇ ਆ। ਆ ਕੇ ਆਪਣੇ ਪਿਤਾ ਨੂੰ ਦੱਸਦੀ ਹੈ, ਮਹੰਤ ਉਹ ਬੱਚੀ ਨੂੰ ਫਿਰ ਧਮਕਾਉਂਦਾ ਕਿ ਜੇ ਇਹ ਗੱਲ ਬਾਹਰ ਕੀਤੀ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਇੱਕ ਰਾਤ ਫਿਰ ਰੱਖਦੇ ਆ। ਅਗਲੇ ਦਿਨ ਉਹ ਜਦੋਂ ਸਟੇਸ਼ਨ ਤੇ ਉਹਨਾਂ ਦੀ ਬੱਚੀ ਸਪੁਰਦ ਕੀਤੀ ਜਾਂਦੀ, ਬੜੀ ਇਹ ਦੁੱਖ ਭਰੀ ਗੱਲ ਸੀ। ਤੇ ਜਦੋਂ ਵਿਸ਼ਵ ਪੰਜਾਬੀ ਕਾਨਫਰੰਸ ਹੁੰਦੀ ਆ, ਉੱਥੇ ਉਹ ਜੱਜ ਆ ਕੇ ਕਹਿੰਦਾ, ਸਿੱਖੋ ਜਾਗਦੇ ਹੋ ਕਿ ਮਰ ਗਏ ਜੇ? ਪੁੱਛਿਆ ਕੀ ਹੋਇਆ? ਕਹਿੰਦੇ ਜੀ ਨਨਕਾਣਾ ਸਾਹਿਬ ਸਾਡੇ ਨਾਲ ਇਹ ਵਾਪਰਿਆ। ਫਿਰ ਜਥੇਦਾਰ ਕਰਤਾਰ ਸਿੰਘ ਝੱਬਰ, ਜਥੇਦਾਰ ਲਛਮਣ ਸਿੰਘ ਧਾਰੋਵਾਲੀ ਸਾਹਿਬ, ਜਥੇਦਾਰ ਈਸ਼ਰ ਸਿੰਘ ਜੀ, ਸਰਦਾਰ ਦਲੀਪ ਸਿੰਘ ਜੀ, ਇਹ ਸਾਰੇ ਸੂਰਬੀਰ ਯੋਧੇ ਕਹਿੰਦੇ ਆ ਵੀ ਜੋ ਮਰਜ਼ੀ ਹੋ ਜੇ, ਸ਼ਾਂਤਮਈ ਰਹਿੰਦਿਆਂ ਹੋਇਆਂ ਅਸੀਂ ਗੁਰਧਾਮਾਂ ਨੂੰ ਆਜ਼ਾਦ ਕਰਵਾਉਣਾ ਹੈ, ਗੁਰਧਾਮਾਂ ਦਾ ਪ੍ਰਬੰਧ ਆਪਣੇ ਹੱਥ ਵਿੱਚ ਰਹਿਣਾ। ਫਿਰ ਇਹ ਜਾਂਦੇ ਆ ਜੀ, ਮਹੰਤ ਵੱਲੋਂ ਪੂਰੀ ਤਿਆਰੀ ਕੀਤੀ ਜਾਂਦੀ। ਮੈਂ ਸੰਖੇਪ ਦੇ ਵਿੱਚ ਤੁਹਾਨੂੰ ਦੱਸਦਾ ਪਿਆ। ਉੱਥੇ ਮਹੰਤ ਨੇ ਡੇਢ ਲੱਖ ਰੁਪਇਆ ਅੰਗਰੇਜ਼ ਸਰਕਾਰ ਨੂੰ ਦੇ ਕੇ ਜ਼ਮਾਨਤੀ ਬੰਦੇ ਲੈ ਕੇ ਆਉਂਦਾ। ਬਾਰਾਂ ਦੇ ਕਰੀਬ ਉਹਨਾਂ ਦਾ ਨਾਮ ਆਇਆ, ਜਿਹੜੇ ਉਸ ਸਮੇਂ ਵਿਖਿਆਤ ਗੁੰਡੇ ਸਨ, ਬਦਮਾਸ਼ ਸਨ, ਉਹਨਾਂ ਨੂੰ ਲਿਆਂਦਾ ਜਾਂਦਾ। ਕਤਲ ਕਰਨ ਲੱਗਿਆਂ ਨਹੀਂ ਸੋਚਦੇ, ਫੱਟ ਮਾਰਨ ਲੱਗਿਆਂ ਨਹੀਂ ਸੋਚਦੇ। ਬੱਚਿਆਂ ਦੇ ਟੁਕੜੇ ਟੁਕੜੇ ਕਰ ਦਿੱਤੇ ਗਏ, ਮਾਰ ਦੀ ਤਾਬਿਆਂ ਤੇ ਬੈਠੇ ਹੋਇਆਂ ਤੇ ਗੋਲੀਆਂ ਚਲਾਈਆਂ ਗਈਆਂ। ਲਹੂ ਇਸ ਤਰ੍ਹਾਂ ਉੱਥੇ ਸੀ, ਐਵੇਂ ਲੱਗਦਾ ਸੀ ਜਿਵੇਂ ਮੀਂਹ ਵਰਿਆ ਹੁੰਦਾ।
ਸੋ ਫਿਰ ਵੀ ਉਹਨਾਂ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਸੋ ਸੰਸਥਾਵਾਂ ਹੋਂਦ ਦੇ ਵਿੱਚ ਆਈਆਂ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਵੀ ਲੋੜ ਹੈ ਕਿ ਉਹਨਾਂ ਸੰਸਥਾਵਾਂ ਨੂੰ ਅਸੀਂ ਹੂਬਹੂ ਕਾਇਮ ਰੱਖੀਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਤਮ ਕਰਨ ਵਾਸਤੇ ਪੰਥ ਦੀਆਂ ਦੋਖੀ ਤਾਕਤਾਂ ਦਾ ਜ਼ੋਰ ਲੱਗਾ ਹੋਇਆ। ਲੇਕਿਨ ਜਿਹੜੀਆਂ ਜੜ੍ਹਾਂ ਦੇ ਵਿੱਚ ਉਹਨਾਂ ਸ਼ਹੀਦਾਂ ਦਾ, ਲਛਮਣ ਸਿੰਘ ਧਾਰੋਵਾਲੀ ਸਾਹਿਬ, ਸਰਦਾਰ ਈਸ਼ਰ ਸਿੰਘ, ਉਹਨਾਂ ਦਾ ਲਹੂ ਹੈ, ਉਹ ਸੰਸਥਾਵਾਂ ਖਤਮ ਨਹੀਂ ਹੋ ਸਕਦੀਆਂ। ਇਹ ਸਾਰਾ ਉਪਰਾਲਾ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਲਛਮਣ ਸਿੰਘ ਧਾਰੋਵਾਲੀ ਜੀ ਦੇ ਪਰਿਵਾਰ ਦੇ ਨਾਲ ਮਿਲ ਕੇ, ਜਥੇਦਾਰ ਈਸ਼ਰ ਸਿੰਘ ਜੀ ਦੇ ਪਰਿਵਾਰ ਦੇ ਨਾਲ ਮਿਲ ਕੇ। ਸਾਰੇ ਪਰਿਵਾਰ ਦੇ ਜੀ ਬੜੇ ਪਿਆਰ ਦੇ ਨਾਲ ਇਕੱਠੇ ਹੁੰਦੇ ਆ ਤੇ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਆ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੇ ਮਹਾਨ ਸ਼ਹੀਦ ਜਥੇਦਾਰ ਭਾਈ ਲਛਮਣ ਸਿੰਘ ਧਾਰੋਵਾਲੀ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੀ ਜਿਹੜੀ ਯਾਦ ਪਿੰਡ ਗੋਦਰਪੁਰਾ, ਜਿੱਥੇ ਉਹਨਾਂ ਦਾ ਸਾਰਾ ਪਰਿਵਾਰ, ਮਾਤਾ ਇੰਦਰ ਕੌਰ ਔਰ ਉਹਨਾਂ ਦੇ ਜਿਹੜੇ ਭਰਾਤਾ ਹਨ, ਪਿੰਡ ਗੋਦਰਪੁਰਾ ਦੇ ਵਿੱਚ ਜਿੱਥੇ ਰਹਿੰਦੇ ਸੀ, ਉੱਥੇ ਹਰ ਸਾਲ ਇਹ ਜਿਹੜਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਇਹ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਸਮੂਹ ਨਗਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਉਪਰਾਲਾ ਵੱਡੀ ਪੱਧਰ ਤੇ ਕੀਤਾ ਜਾਂਦਾ। ਉਹਨਾਂ ਦੀ ਇਹ ਬੜੀ ਦੇਣ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀ ਸਿਰਮੌਰ ਸੰਸਥਾ, ਜਿਹੜੀ ਭਾਈ ਲਛਮਣ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਦੇ ਖੂਨ ਦੇ ਨਾਲ ਬਣੀ ਸੀ, ਜਿਨ੍ਹਾਂ ਨੇ ਗੁਰਦੁਆਰਿਆਂ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲਿਆ ਸੀਗਾ, ਕਿਉਂਕਿ ਉਸ ਟਾਈਮ ਮਹੰਤ ਨਰੈਣੂ ਵਰਗੇ ਜਿਹੜੇ ਮਹੰਤ ਸਨ, ਜਿਨ੍ਹਾਂ ਨੂੰ ਸਰਕਾਰ ਦੀ ਉਸ ਵੇਲੇ ਦੇ ਅੰਗਰਾਜ਼ ਅੰਗਰੇਜ਼ ਸਰਕਾਰ ਦੀ ਸ਼ਹਿ ਸੀਗੀ, ਜਿਹੜੇ ਗੁਰਦੁਆਰਿਆਂ ਦੇ ਵਿੱਚ ਕੁਕਰਮ ਕਰਦੇ ਸਨ, ਉਸ ਸਮੇਂ ਤੋਂ ਭਾਈ ਲਛਮਣ ਸਿੰਘ ਨੇ ਇਸ ਜਿਹੜਾ ਮਹੰਤ ਨਰੈਣੂ ਵਰਗੇ ਮਹੰਤਾਂ ਨੂੰ ਗੁਰਦੁਆਰਿਆਂ ਚੋਂ ਕੱਢ ਕੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ, ਵੱਡੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਦੇ ਨਾਲ ਭਾਈ ਈਸ਼ਰ ਸਿੰਘ ਤੇ ਹੋਰ ਅਨੇਕਾਂ ਸਾਥੀ ਜਿਹੜੇ ਉਹ ਸ਼ਾਂਤਮਈ ਰਹਿ ਕੇ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਦੇ ਕਰਕੇ ਅੱਜ ਇਹ ਪੰਥ ਕੌਮ ਜਿਹੜੀ ਆ ਚੜ੍ਹਦੀ ਕਲਾ ਦੇ ਨਾਲ ਜਿਉ ਰਹੀ ਹੈ। ਸੋ ਬੜਾ ਵੱਡਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਪਿੱਛੇ ਸੌ ਸਾਲਾ ਸ਼ਤਾਬਦੀ ਵੀ ਇਸ ਨਗਰ ਦੇ ਵਿੱਚ ਮਨਾਈ ਗਈ ਔਰ ਲਗਾਤਾਰ ਹੁਣ ਉਹਨਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ। ਵੱਡੀਆਂ ਇਮਾਰਤਾਂ ਉਹਨਾਂ ਦੇ ਸਹਿਯੋਗ ਦੇ ਨਾਲ ਤਿਆਰ ਹੋ ਰਹੀਆਂ ਨੇ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਹਮੇਸ਼ਾ ਇਲਾਕਾ ਔਰ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸੇ ਤਰ੍ਹਾਂ ਸਹਿਯੋਗ ਦਿੰਦੀ ਰਹੇਗੀ ਤੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਮਨਾਉਂਦੇ ਰਵਾਂਗੇ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ